ਹੋ ਰਹੀ ਹੈ। ਜਦੋਂ ਅਸੀਂ ਤਾਮਿਲਨਾਡੂ ਦੀ ਗੱਲ ਕਰਦੇ ਹਾਂ, ਉੱਥੋਂ ਦੀ ਗਵਰਨਮੈਂਟ ਨੇ, ਉੱਥੋਂ ਦੇ ਲੋਕਾਂ ਨੇ ਇਕੱਠੇ ਹੋ ਕੇ ਜਿਹੜੇ ਪ- ਪ੍ਰੀ- ਆਪਣੇ ਪੀਐਮ ਸਾਹਿਬ ਤੇ ਜਿਹੜੇ ਹਤਿਆਰੇ ਸਨ ਉਸ ਟਾਈਮ ਰਾਜੀਵ ਗਾਂਧੀ ਹੱਤਿਆਕਾਂਡ ਦੇ ਦੋਸ਼ੀ ਸਨ, ਉਹ ਸਾਰੇ ਉੱਥੋਂ ਦੇ ਉਹਨਾਂ ਨੇ ਬਾਈ ਬਰੀ ਬਰੀ ਕਰਾ ਲਏ। ਲੇਕਿਨ ਹਾਲਾਤ ਇਸ ਤਰ੍ਹਾਂ ਦੇ ਵੀ ਸਾਡੇ ਤੇ ਸਜ਼ਾ ਵੀ ਪੂਰੀ ਹੋ ਚੁੱਕੀ ਹੈ। ਜੇ ਕਿਤੇ ਉੱਨੀ ਇੱਕੀ ਗੱਲ ਹੁੰਦੀ ਹੈ, ਸਰਕਾਰਾਂ ਫੇਰ ਅੰਦਰ ਕਰ ਸਕਦੀਆਂ, ਸਰਕਾਰਾਂ ਦੇ ਹੱਥ ਵੱਡੇ ਹੈ। ਲੇਕਿਨ ਅੱਜ ਜਿਹੜੇ ਕਾਨੂੰਨ ਦੀਆਂ ਤੁਸੀਂ ਇਹ ਦੇਖੋ ਵੀ ਮੋਹਾਲੀ ਦੇ ਵਿੱਚ ਅਹ, ਆਪਣੇ ਜਿਹੜੇ ਜਥੇਦਾਰ ਸਾਹਿਬ ਹਵਾਰਾ ਸਾਹਿਬ ਦੇ ਕੇਸ ਚੱਲ ਰਹੇ ਸੀ ਤਿੰਨ, ਉੱਥੋਂ ਦੇ ਜੱਜ ਸਾਹਿਬਾਨਾਂ ਤੇ ਪ੍ਰਸ਼ਾਸਨ ਨੂੰ ਆਖਿਆ, ਲੇਕਿਨ ਅੱਜ ਪ੍ਰਸ਼ਾਸਨ ਦੇ ਇੱਥੇ ਨੁਮਾਇੰਦੇ ਖੜੇ ਕੁਝ ਬੰਦੇ, ਇਹ ਕਹਿੰਦੇ ਰੋਡ ਨਾ ਰੋਕੋ ਜੀ। ਹਾਲਾਤ ਇਸ ਤਰ੍ਹਾਂ ਦੇ, ਉੱਥੋਂ ਬੇਨਤੀਆਂ ਕਰ ਲਈਆਂ ਜੱਜ ਸਾਹਿਬਾਨਾਂ ਨੇ ਵੀ ਉਹਨਾਂ ਨੂੰ ਇੱਥੇ ਲਿਆਂਦਾ ਜਾਵੇ ਦਿੱਲੀ ਤੋਂ। ਅੱਜ ਦਿੱਲੀ ਦੇ ਵਿੱਚ ਉਹਨਾਂ ਨੂੰ ਟੌਰਚਰ ਵੀ ਕੀਤਾ ਜਾ ਜਾ ਰਿਹਾ ਹੈ, ਉਹਨਾਂ ਨੂੰ ਮਾਨਸਿਕ ਪਰੇਸ਼ਾਨੀ ਵੀ ਹੈ ਬਹੁਤ, ਖਾਣੇ ਪੀਣੇ 'ਚ ਪ੍ਰੋਬਲਮ ਬਹੁਤ ਕਰੀ ਜਾ ਰਹੀ ਹੈ, ਤਸ਼ੱਦਦ ਕੀਤਾ ਜਾ ਰਿਹਾ। ਲੇਕਿਨ ਤੁਸੀਂ ਦੇਖੋ, ਪ੍ਰਸ਼ਾਸਨ ਕਹਿੰਦਾ ਸਾਡੇ ਪਾਸ ਸਿਕਿਉਰਿਟੀ ਦੀ ਘਾਟ ਹੈ। ਬਿਸ਼ਨੋਈ ਵਰਗੇ ਗੈਂਗਸਟਰਾਂ ਨੂੰ ਕਿਸ ਤਰ੍ਹਾਂ ਇਹਨਾਂ ਨੇ ਆਪਦੇ ਪ੍ਰਾਹੁਣੇ ਦੀ ਤਰ੍ਹਾਂ ਖਰੜ ਦੇ ਵਿੱਚ ਰੱਖਿਆ। ਅੱਜ ਦੇਖੋ ਤਾਂ ਅਦਾਲਤ ਨੂੰ ਵੀ ਕਹਿਣਾ ਪੈ ਗਿਆ ਵੀ ਹਾਂ, ਵਾਕਈ ਸਾਨੂੰ ਰਿਪੋਰਟ ਤਲਬ ਕੀਤਾ ਜਾਵੇ ਜੋ ਉਸ ਟਾਈਮ ਦੇ ਨੁਮਾਇੰਦੇ ਸਨ, ਚਾਹੇ ਐਸਐਚਓ ਸਾਹਿਬਾਨ, ਡੀਐਸਪੀ ਜੋ ਵੀ ਸੀ। ਸੋ ਕਿਤੇ ਨਾ ਕਿਤੇ ਜਿਹੜੀਆਂ ਕਾਨੂੰਨ ਦੀਆਂ ਧੱਜੀਆਂ ਉਹ ਪ੍ਰਸ਼ਾਸਨ ਵੀ ਉਡਾ ਰਿਹਾ ਹੈ ਤੇ ਇੱਥੋਂ ਦੀਆਂ ਜਿਹੜੀਆਂ ਗਵਰਨਮੈਂਟ ਹੁਣ ਮੌਜੂਦਾ ਹੈ ਇਹ ਵੀ ਉਡਾ ਰਹੀ ਹੈ। ਸੋ ਸਾਡੀ ਅਪੀਲ ਹੈ ਵੀ ਜਿਹੜੇ ਲੋਕ ਹੈ ਉਹ ਅਮਨ ਪਸੰਦ ਨੇ, ਇੰਪ- ਇਨਸਾਨ ਪਸੰਦ ਨੇ ਤੇ ਸਮੂਹ ਭਾਈਚਾਰਾ ਇਕੱਠਾ ਇਕੱਠਾ ਹੈ, ਕੋਈ ਸਾਡੇ ਕਿਸੇ ਤਰੀਕੇ ਦਾ ਕੋਈ ਪ੍ਰੋਬਲਮ ਨਹੀਂ। ਲੇਕਿਨ ਸਰਕਾਰਾਂ ਨੂੰ ਜ਼ਰੂਰ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਇਸ਼ੂ ਵੱਡਾ ਨਹੀਂ ਬਣਾਉਣਾ ਚਾਹੀਦਾ। ਬਹੁਤ ਸਮਾਂ ਹੋ ਗਿਆ ਕੌਮੀ ਇਨਸਾਫ ਮੋਰਚੇ ਨੂੰ ਇੱਥੇ।
ਲੋਕਾਂ ਦਾ ਸਬਰ ਨਾ ਪਰਖਣ, ਲੋਕਾਂ ਦਾ ਸਬਰ ਨਾ ਪਰਖਿਆ ਜਾਵੇ।
ਹਾਂ, ਪਾਰਟੀ ਹਾਂ।
ਤੁਹਾਡੇ ਇਲਾਕੇ ਥੋੜੀ ਜ਼ਿੰਮੇਵਾਰੀ ਵੱਧ ਆ ਜੀ।
ਇੱਕ ਮਿੰਟ ਜੀ, ਇੱਕ ਬੇਨਤੀ ਇੱਕ ਬੇਨਤੀ ਹੋਰ ਹੈ ਜੀ, ਇੱਕ ਬੇਨਤੀ ਹੋਰ ਹੈ ਜੀ।
ਤੁਹਾਡਾ ਹੀ ਹੈ ਜੀ ਤਾਂ ਨੇੜੇ।
ਇੱਥੋਂ ਦਾ ਥਾਣਾ ਸਾਡਾ ਖਮਾਣੋ ਪੈਂਦਾ ਹੈ। ਖਮਾਣੋ ਥਾਣੇ ਦੇ ਵਿੱਚ ਜਗਤਾਰ ਸਿੰਘ ਹਵਾਰਾ ਦਾ ਪਿੰਡ ਪੈਂਦਾ, ਮੇਰਾ ਪਿੰਡ ਵੀ ਖਮਾਣੋ ਥਾਣੇ ਥਾਣੇ ਦੇ ਅੰਦਰ ਪੈਂਦਾ। ਤੀਹ ਤੀਹ ਜੁਲਾਈ ਡੇਟ ਸੀ ਜਗਤਾਰ ਸਿੰਘ ਹਵਾਰਾ ਦੀ ਕੇਸ ਦੇ ਵਿੱਚ, ਜਦੋਂ ਕਿ ਹੇਠਾਂ ਤੋਂ ਇੱਕੀ ਸਾਲ ਹੋ ਗਏ ਉਹ ਕੇਸ ਦੇ ਵਿੱਚ ਬਰੀ ਹੋਏ ਨੇ। ਪ੍ਰਸ਼ਾਸਨ ਨੇ ਕੀ ਕੀਤਾ? ਉਹਦੇ ਸੰਮਣ ਆਏ ਜਗਤਾਰ ਸਿੰਘ ਹਵਾਰਾ ਨੂੰ। ਉਹਦੀ ਮਦਰ ਵੀ ਅਮਰੀਕਾ 'ਚ ਰਹਿੰਦੀ ਹੈ, ਭਰਾ ਵੀ ਅਮਰੀਕਾ 'ਚ, ਘਰ ਨੂੰ ਤਾਲਾ ਲੱਗਿਆ। ਇੱਥੋਂ ਦੇ ਸੰਬੰਧਿਤ ਥਾਣੇ ਸੰਬੰਧਿਤ ਹੋ ਕੇ ਡੀਐਸਪੀ ਥਰੂ, ਐਸਐਸਪੀ ਥਰੂ ਹੋ ਕੇ ਜਾ ਕੇ ਮੰਡੌਲੀ ਕਿੱਦਾਂ ਉੱਥੇ ਜੇਲ੍ਹ ਦੇ ਵਿੱਚ ਸੰਮਣ ਚਲੇ ਗਏ।
ਤਿਹਾੜ ਜੇਲ੍ਹ ਚ ਪਹੁੰਚਾਤੇ।
ਉਹਨਾਂ ਨੇ ਇੱਕ ਇੱਕ ਕੇਸ ਖੜਾ ਸੀ ਉਹਨਾਂ ਤੇ, ਚੱਕ ਕੇ ਉਹਨਾਂ ਦੇ ਜੇਲ੍ਹ ਸਰਟੀਫਿਕੇਟ ਉਹਦੇ ਦੋ ਖੜੇ ਕਰਤੇ।
ਦੋ ਕੇਸ ਕਰਦੇ ਖੜੇ।
ਸਾਡੇ ਕੋਲ ਸਬੂਤ ਹੈ।
ਸ਼ੇਮ ਸ਼ੇਮ, ਦੇਖੋ ਪ੍ਰਸ਼ਾਸਨ ਝੂਠਾ, ਸ਼ੇਮ ਸ਼ੇਮ।
ਇੱਕੀ ਸਾਲ ਝੂਠਾ। ਤੀਹ ਤਰੀਕ ਨੂੰ ਉਹਦੀ ਹਾਈ ਕੋਰਟ ਪੇਸ਼ੀ ਲੱਗਣੀ ਸੀ, ਜਦੋਂ ਹੇਠ ਤੋਂ ਬਰੀ ਹੋ ਗਿਆ।
ਕੀ ਇਨਸਾਫ ਭਾਲਾਂਗੇ ਫਿਰ ਅਸੀਂ?
ਉਹਦੇ ਜਿਹੜਾ ਸਰਟੀਫਿਕੇਟ, ਕਸਟਡੀ ਸਰਟੀਫਿਕੇਟ, ਉਹਦੇ ਇੱਕ ਸੀ, ਦੋ ਬਣਾਤੀ। ਮੈਂ ਇਸ ਗੱਲ ਦਾ ਗਵਾਹ ਹਾਂ। ਇਹਨਾਂ ਨੇ ਸੰਮਣ ਲੈ ਕੇ ਗਿਆ ਸੀ, ਇਹਨਾਂ ਇਹਨਾਂ ਕੋਲ ਸੰਮਣ ਵੀ ਆਇਆ ਸੀ ਖਮਾਣੋ ਥਾਣੇ ਕੋਲ, ਚਲਾ ਚੈੱਕ ਕਰ ਲੈਣ। ਇਹਨਾਂ ਨੇ ਥਰੂ ਭੇਜ ਕੇ, ਐਸਐਸਪੀ ਥਰੂ ਭੇਜ ਕੇ ਉੱਥੇ ਗਏ।
ਐਸਐਚਓ ਸਾਹਿਬ ਕਹਿੰਦੇ ਪੁੱਛ ਲਓ ਜੀ,
ਦੇਖੋ ਜੀ, ਇਸ ਟਾਈਮ
ਇਹ ਕੀ ਪ੍ਰਸ਼ਾਸਨ ਕੀ ਆਸ ਭਾਲੀ ਅਸੀਂ ਇਹਨਾਂ ਤੋਂ
ਕੈਸ਼ ਕੋਲ ਤੇ
ਤੁਹਾਨੂੰ ਉਹਨਾਂ ਦੇ ਸਰਟੀਫਿਕੇਟ ਕੱਢ ਕੇ ਦਿਖਾ ਦੇਣਾ ਜੀ।
ਇਨਸਾਫ ਦੀ?
ਉਹਨਾਂ ਦੇ ਇਸ ਟਾਈਮ ਦੋ ਖੜੇ ਐਫ ਆਈ ਆਰ ਨੰਬਰ ਇੱਕ ਸੌ ਨੌਂ, ਚੌਂਤੀ ਸੈਕਟਰ ਦਾ ਕੇਸ ਸੀ ਉਹ। ਉਹ ਜਦੋਂ ਕਿ ਉਹਨੂੰ ਇੱਕੀ ਸਾਲ ਬਰੀ ਹੋਣ ਹੋ ਗਏ, ਜਦੋਂ ਕਿ ਬਰੀ ਆ ਤਾਂ ਬਰੀ ਆ।
ਜੀ।
ਦੁਬਾਰੇ ਉਹ ਵੇਚਣਾ।
ਠੀਕ ਹੈ ਜੀ, ਅਪੀਲ ਲੱਗੋ ਆਪੀ ਸਦੋ।
ਨਹੀਂ, ਫਿਰ ਜਿਹੜਾ ਸੰਬੰਧਿਤ ਸੰਬੰਧਿਤ ਕਰਮਚਾਰੀ ਆ, ਉਹ ਤੇ ਅ, ਕਾਨੂੰਨ ਕਾਨੂੰਨੀ ਤੌਰ ਤੇ ਕਾਰਵਾਈ ਹੋਣੀ ਚਾਹੀਦੀ ਆ, ਜੇ ਉਹ ਝੂਠੀਆਂ ਖਬਰਾਂ ਇਸ ਤਰ੍ਹਾਂ ਭੇਜ ਸਕਦੇ ਰਿਪੋਰਟਾਂ।
ਆ ਦੇਖੋ, ਦੇਖੋ ਦੇਖੋ ਜੀ, ਉੱਥੇ ਜਾ ਕੇ ਹੁਣ ਸ਼ਰੇਆਮ ਪਹਿਲਾਂ ਇੱਕ ਕੇਸ ਸੀ ਉੱਥੇ ਪਿੰਡ ਇੱਕ ਦਿਖਾਇਆ, ਸੈਂਤੀ ਕੇਸਾਂ ਇੱਕ ਦਿਖਾ ਰਹੇ ਸੀ, ਹੁਣ ਦੋ ਖੜੇ ਕਰਤੇ। ਇਹ ਸ਼ਰੇਆਮ ਸਾਡੇ ਨਾਲ ਧੱਕਾ ਹੋ ਰਿਹਾ ਜੀ।
ਆਪਾਂ ਜੀ ਐਸਡੀਐਮ ਸਾਹਿਬ ਦੇ ਲੈਵਲ ਤੇ ਡੀਐਸਪੀ ਸਾਹਿਬ ਹੈਗੇ ਮੌਜੂਦ, ਆਪਾਂ ਬਹਿ ਕੇ ਉੱਥੇ ਮੀਟਿੰਗ ਕਰ ਲਾਂਗੇ।
ਹਾਂਜੀ ਹਾਂਜੀ, ਸਾਡੇ ਕੋਲ
ਜੀ ਜੀ।
ਜਿਹੜੀ ਵੀ ਕੋਈ ਇਹਦੀ
ਸਬੂਤ ਵੀ ਹੈ ਸੀ।
ਵੀਡੀਓ ਬੁਲਾਓ ਸਾਰੇ।
ਕੋਈ ਗੱਲ ਠੀਕ
ਇਨਕੁਆਇਰੀ ਬਣਦੀ ਹੋਵੇ ਤਾਂ ਆਪਾਂ ਕਰ ਲਾਂਗੇ।
ਨਹੀਂ, ਫਿਰ ਅਗਲੀ ਵਾਰ ਅਗਲੀ ਵਾਰ ਜਿਹੜਾ ਸਬਰ ਪਾਏ, ਸਬਰ ਨਾ ਪਰਖਣ।
ਹੈ, thank you.
ਅੱਜ ਉਰੇ ਖੜ ਕੇ ਨਹੀਂ, ਅਗਲੀ ਵਾਰ ਇਹ ਜਾਮ ਲੱਗਣਗੇ ਜੀ ਇੱਥੇ ਸੜਕਾਂ ਤੇ, ਜੇ ਸਰਕਾਰਾਂ ਨਹੀਂ ਸੁਣਦੀਆਂ ਸਾਡੀਆਂ।
ਸਾਡੀ ਇੱਕ ਬੇਨਤੀ ਹੈ, ਅਸੀਂ ਹਰੇਕ ਸ਼ਹਿਰ ਦੇ ਵਿੱਚ, ਖੰਨਾ, ਸਮਰਾਲਾ, ਲੁਧਿਆਣਾ, ਹਰੇਕ ਸ਼ਹਿਰ ਦੇ ਵਿੱਚ ਮੁਹਿੰਮ ਚਲਾਵਾਂਗੇ। ਤੇ ਭਗਵੰਤ ਮਾਨ ਜਿਹੜੇ ਬਾਨਵੇਂ ਗੂੰਗੇ ਆ, ਅੱਜ ਬਾਦਲ ਕਹਿੰਦਾ ਇੱਕ ਵੀ ਨਹੀਂ ਰਿਹਾ। ਅਸੀਂ ਇਹ ਬਾਨਵੇਂ ਇਹ ਬਾਨਵੇਂ ਨਹੀਂ ਰਹਿਣੇ, ਇਹ ਬਾਨਵੇਂ ਨਹੀਂ ਰਹਿਣੇ। ਉਹ ਘ- ਕੱਟ ਪਜਾਮੀ ਤੋਂ ਉਹ ਜਿਹੜੇ ਕੈਪਟਨ ਅਮਰਿੰਦਰ ਸਿੰਘ ਨਹੀਂ ਰਿਹਾ, ਹੁਣ ਰਹਿਣਾ ਇਹਨਾਂ ਨੇ ਵੀ ਨਹੀਂ ਹੈਗਾ।
ਚਲੋ ਅਗਲੀ ਵਾਰ ਸੜਕਾਂ ਬੰਦ ਹੋਣਗੀਆਂ ਜੀ ਫਿਰ।
ਬਹੁਤ ਧੰਨਵਾਦ ਕਰੋ, ਆਪਣਾ ਵਿਚਾਰ ਰੱਖ ਲੂੰਗੇ। ਸਾਈਡ ਤੋਂ ਮੈਡਮ ਦਾ ਧੰਨਵਾਦ ਕਰੋ, ਆਪਣਾ ਵਿਚਾਰ ਰੱਖ ਲੂੰਗੇ।
ਠੀਕ ਹੈ, ਧੰਨਵਾਦ, ਬੜਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।